ਆਹ ਸਰਵਿਸ ਸਟੇਸ਼ਨ ਵਾਲਾ ਬੰਦਾ ਬਾਹਲਾ ਸ਼ੌਂਕੀ ਆ ਤੇ ਗੱਡੀ ਦਾ ਬੁਰਾ ਹਾਲ ਹੋਇਆ ਪਿਆ ਸੀ ਤੇ ਮੈਂ ਬਾਈ ਨੂੰ ਆਖਿਆ, ਮੈਂ ਕਿਹਾ ਆਪਦੀ ਮਰੂਤੀ ਵਰਗੀ ਗੱਡੀ ਚਮਕਾ ਦੇ, ਤੇ ਮਰੂਤੀ ਸੋਹਣੀ ਲੱਗਦੀ ਆ। ਇੱਧਰ ਤੁਹਾਨੂੰ ਦਿਖਾਉਂਦੇ ਆ, ਕਿਆ ਬਾਤ ਆ। ਸਿਸਟਮ ਦੇਖਿਆ ਨਹੀਂ ਹੋਣਾ ਇਹੋ ਜਿਹਾ ਕਿਸੇ ਸਰਵਿਸ ਸਟੇਸ਼ਨ ਤੇ। ਫਰੈਂਡ ਸਰਵਿਸ ਸਟੇਸ਼ਨ ਆ ਕਾਲਿਆਂ ਵਾਲੀ ਮੰਡੀ ਦੇ ਵਿੱਚ ਤੇ ਬਾਈ ਦੀ ਮਰੂਤੀ ਦੇਖੋ, ਕਿਆ ਬਾਤ ਆ, ਬੱਲੇ ਬੱਲੇ ਕਰਾ ਰੱਖੀ ਆ। ਐਡਾ ਸ਼ੌਂਕੀ ਪੱਠਾ। ਇੱਧਰ ਦੇਖੋ, ਇੱਧਰ ਦੇਖੋ, ਕਿਆ ਬਾਤ ਹੈ, ਬੱਲੇ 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 ਕਰ ਰੱਖੀ ਆ। ਹਾਂ, ਉਹ ਚੀਜ਼ ਆ ਜਿਹਨੂੰ ਕਹਿੰਦੇ ਨੇ ਭੁੱਖ ਲਹਿੰਦੀ ਆ। ਮੇਰਾ ਜੀ ਨਹੀਂ ਕਰਦਾ ਬਾਈ ਬੂਟ ਲੈ ਕੇ ਅੰਦਰ ਆਉਣ ਨੂੰ ਯਾਰ। ਹੈਂ? ਆ ਜਾ। ਇਹ ਯਾਰ ਸਰਵਿਸ ਸਟੇਸ਼ਨ ਦਾ ਦਫ਼ਤਰ ਹੈ ਇਹ ਬਾਈ। ਹੈਂ? ਕਿਆ ਬਾਤ ਹੈ, ਮੈਂ ਗੱਡੀ ਲਾ ਕੇ ਆਇਆ।
ਅੱਛਾ, ਅੱਛਾ।
ਮੈਂ ਕਿਹਾ ਉਹ ਮਰੂਤੀ ਵਰਗੀ ਚਮਕਾ ਦਿਓ।
ਹਾਂ ਬਾਈ, ਫਿਰ ਸਫਾਈ ਦਾ ਤੁਹਾਨੂੰ ਪਤਾ ਹੀ ਹੈ।
ਹੋਰ ਬਾਈ?
ਬਸ ਵਧੀਆ ਭਰਾ।
ਵਧੀਆ?
ਬਹੁਤ ਵਧੀਆ।
ਬਾਹਲਾ ਕੁਛ ਲਾ ਰੱਖਿਆ ਯਾਰ ਅੰਦਰ, ਹੈਂ। ਕਿਆ ਬਾਤ ਆ, ਕਿਹੜੀਆਂ ਕਿਹੜੀਆਂ ਚੀਜ਼ਾਂ ਤੁਹਾਨੂੰ ਦਿਖਾਈਏ। ਟੈਲੀਫੋਨ ਪੁਰਾਣਾ ਹੈ। ਇੰਨਾ ਬਾਈ ਸ਼ੌਂਕ ਫਿਰ ਕਿੱਥੋਂ ਜਾਗ ਗਿਆ ਇੰਨਾ?
ਬਸ ਯਾਰ ਬਈ, ਇਹ ਸ਼ੁਰੂ ਚ ਹੀ ਸੀਗਾ ਦਿਮਾਗ ਦੇ ਵਿੱਚ। ਹਾਂ। ਇਹ ਹਰੇਕ ਬੰਦੇ ਦੇ ਲੋਟ ਨਹੀਂ ਆਉਂਦਾ, ਲੰਘ ਜਾਂਦੀ ਹੈ ਕਿ ਸ਼ੌਂਕ ਹੀ ਹੈ, ਮਤਲਬ ਕਿ ਪੂਰਾ ਨਹੀਂ ਹੁੰਦਾ, ਬਸ ਆਪਣੇ ਹਿਸਾਬ 'ਚ ਗੱਲ ਆ ਗਈ। ਤੇ ਹਜੇ ਤਾਂ ਕੁਝ ਵੀ ਨਹੀਂ ਬਈ ਇਹ।
ਅੱਛਾ।
ਨਾ ਨਾ, ਹਜੇ ਤਾਂ
ਸ਼ੌਂਕ, ਕਿਆ ਬਾਤ ਹੈ ਯਾਰ, ਮੇਨਟੇਨ ਕਰਨਾ ਬੜਾ ਔਖਾ ਹੁੰਦਾ ਯਾਰ ਆਹ ਚੀਜ਼ਾਂ, ਜਿਵੇਂ ਹੁਣ ਆਹ ਕੱਲੀ ਕੱਲੀ ਚੀਜ਼ ਨੂੰ ਇੰਨੀ ਸਫਾਈ, ਹਰੇਕ ਚੀਜ਼ ਨੂੰ ਮਤਲਬ ਉਹ ਜਗ੍ਹਾ ਤੇ ਟਿਕਾਣੇ ਤੇ ਰੱਖਣਾ ਹੁਣ।